ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਲਓ ਵੀ, ਹਰਮਨ ਸਕੂਲ ਚੱਲਿਆ, ਹਰਿੰਦਰ ਚਲਿਆ ਗਿਆ। ਹਰਮਨ ਦਾ ਸਕੂਲ 9 ਵਜੇ ਲੱਗਦਾ, 3 ਵਜੇ ਛੁੱਟੀ ਹੁੰਦੀ ਆ। ਹਰਿੰਦਰ ਦਾ ਸਕੂਲ ਹੁਣ 8:30 ਹੀ ਲੱਗਣ ਲੱਗ ਗਿਆ। ਹਰਮਨ ਸਕੂਲ ਚੱਲਿਆ। ਤੇ ਇੱਧਰ ਆਪਣੇ ਅੱਜ ਬਣਨਗੀਆਂ ਮੂਲੀ ਵਾਲੀਆਂ ਰੋਟੀਆਂ, ਹਨਾ। ਕੁਛ ਮੂਲੀਆਂ ਆਪਾਂ ਕੱਲ੍ਹ ਪੱਟ ਲਈਆਂ ਸੀ, ਪਰ ਉਹ ਥੋੜ੍ਹੀਆਂ ਲੱਗਦੀਆਂ ਸੀਗੀਆਂ, ਤਾਂ ਹੀ ਦੀਦੀ ਹੁਣ ਚਾਰ ਪੰਜ ਮੂਲੀਆਂ ਹੋਰ ਪੱਟ ਲਿਆਏ। ਮੂਲੀ ਵਾਲੀ ਰੋਟੀ ਬਣੂਗੀ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹੜੇ ਭੈਣ ਭਰਾ ਡੇਲੀ ਕਮੈਂਟ ਕਰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸੁਖਦੀਪ ਕੌਰ ਧਾਲੀਵਾਲ ਭੈਣ ਸਪੈਸ਼ਲੀ, ਹੈ ਨਾ। ਕੋਈ ਨਹੀਂ, ਅੱਜ ਵੈਸੇ ਪਾਣੀ ਪੈ ਗਿਆ, ਪਾਣੀ ਨਹੀਂ ਪਾਉਂਦੇ ਅਸੀਂ ਦੁੱਧ 'ਚ। ਕੱਲ੍ਹ ਮੀਂਹ ਕਿੱਥੇ ਕਿੱਥੇ ਪਿਆ, ਸਾਡੇ ਵੈਸੇ ਬਹੁਤ ਥੋੜ੍ਹਾ ਥੋੜ੍ਹੀਆਂ ਜਿਹੀਆਂ ਕਣੀਆਂ ਆਈਆਂ ਸੀ ਰਾਤ। ਅੱਜ ਤਾਂ ਵੈਸੇ ਧੁੱਪ ਨਿਕਲ ਆਈ, ਬਿਲਕੁਲ ਥੋੜ੍ਹੀਆਂ ਜਿਹੀਆਂ ਕਣੀਆਂ ਆਈਆਂ ਸੀ, ਹਨਾ। ਅਸੀਂ ਪਾਣੀ ਨਹੀਂ ਪਾਉਂਦੇ, ਜਿਹੜੇ ਘਰਾਂ 'ਚ ਅਸੀਂ ਦੁੱਧ ਪਾਉਂਦੇ ਆ ਨਾ, ਬਹੁਤ ਚਿਰ ਦੇ ਲੱਗੇ ਆ। ਸੁਖਦੀਪ ਆਂਹਦੀ ਚੱਲ ਕੋਈ ਨਹੀਂ, ਅੱਜ ਉਵੇਂ ਪਾਣੀ ਪੈ ਗਿਆ ਸੀ ਦੁੱਧ 'ਚ। ਅਸੀਂ ਲੋਕਾਂ ਨੂੰ ਪਾਣੀ ਪਾ ਪਾ ਨਹੀਂ ਦਿੰਦੇ।
ਘਰੇ ਪਾਣੀ ਪਾ ਕੇ ਪੀਂਦੇ।
ਹਾਂ, ਅਸੀਂ ਘਰੇ ਪਾਣੀ ਪਾ ਕੇ ਪੀ ਲੈਂਦੇ ਹੁੰਦੇ ਆ, ਪਰ ਲੋਕਾਂ ਨੂੰ ਪਾਣੀ ਪਾ ਕੇ ਨਹੀਂ ਦਿੰਦੇ।
ਘਰੇ ਅਸੀਂ ਵੈਸੇ ਵੀ ਉਬਾਲੇ ਵਾਲਾ ਦੁੱਧ ਮਲਾਈ ਲਾਹ ਕੇ ਫੇਰ ਪੀਂਦੇ ਆ ਅਸੀਂ।
ਹਾਂ।
ਫੁੱਲ ਫੈਟ ਦੁੱਧ ਨਹੀਂ ਪੀਂਦੇ।
ਫੁੱਲ ਫੈਟ ਦੁੱਧ ਨਹੀਂ ਅਸੀਂ ਪੀਂਦੇ, ਅਸੀਂ ਮਲਾਈ ਲਾਹ ਕੇ ਦੁੱਧ ਪੀਂਦੇ ਹਾਂ। ਮਲਾਈ ਦੀ ਅਸੀਂ ਮੱਖਣੀ ਬਣਾਉਂਦੇ ਹਾਂ।
ਹੁਣ ਵੀ ਉੱਧਰ ਮਧਾਣੀ ਚੱਲੀ ਜਾਂਦੀ ਆ। ਥੋੜ੍ਹੀ ਜਿਹੀ ਮਲਾਈ ਪਈ ਸੀ, ਮੈਂ ਕਿਹਾ ਚੱਲ ਰੋਟੀਆਂ ਦੇ ਨਾਲ ਮੱਖਣੀ ਵੀ ਚਾਹੀਦੀ ਹੈ, ਨਾਲ ਰੋਟੀਆਂ ਦੇ ਨਾਲ।
ਹਾਂ, ਤਾਂ ਹੀ ਤਾਂ ਕਹਿੰਦੀ ਮਲਾਈ ਦੀ ਅਸੀਂ ਮੱਖਣੀ ਬਣਾਉਂਦੇ ਆ। ਅਸੀਂ ਮਲਾਈ ਲਾਹ ਕੇ ਦੁੱਧ ਪੀਂਦੇ ਆ ਤੇ ਲੋਕਾਂ ਨੂੰ ਨਹੀਂ ਪਾਣੀ ਪਾ ਕੇ ਦਿੰਦੇ। ਤੇ ਉੱਧਰ ਆਪਣੀ ਮਧਾਣੀ ਚੱਲੀ ਜਾਂਦੀ। ਮਧਾਣੀ ਨਾ ਆਪਾਂ ਪੁਰਾਣੀ ਰਸੋਈ 'ਚ ਹੀ ਲਾਉਂਦੇ ਆ, ਕਿਉਂਕਿ ਨਵੀਂ ਰਸੋਈ 'ਚ ਨਾ ਫਿਰ ਹਜੇ ਉਹ ਇੱਧਰਲੀ ਸਾਈਡ ਗ੍ਰਿਪ ਨਹੀਂ ਸੀਗਾ, ਉਦੋਂ ਲਾਇਆ ਨਹੀਂ। ਚਲੋ ਜਦੋਂ ਕਿਤੇ ਹੁਣ ਤਿਆਰੀ ਕਰਵਾਵਾਂਗੇ ਫਿਰ ਛੁਡਾ ਲਾਂਗੇ। ਤੇ ਵੈਸੇ ਵੀ ਹਾਂ ਲਓ ਵੀ, ਮੰਮੀ ਉਹਦਾ ਰੜਕਣਾ ਨਵਾਂ ਲਿਆਏ ਸੀ, ਹੁਣ ਆਪਾਂ ਆਹ ਰੜਕਣਾ ਨਵਾਂ ਲਾਵਾਂਗੇ। ਉਹ ਰੜਕਣਾ ਨਾ ਪੁਰਾਣਾ ਹੋ ਗਿਆ। ਮੈਂ ਇੱਧਰ ਕੱਪੜਿਆਂ ਦੀ ਮਸ਼ੀਨ ਲਾਈ ਸੀਗੀ ਤੇ ਇੱਕ ਰਜਾਈ ਵਗੈਰਾ ਹੁਣ ਸਾਂਭਦੇ ਆ। ਧੁੱਪ ਬੜੀ ਤਿੱਖੀ ਤਿੱਖੀ ਨਿਕਲੀ ਅੱਜ ਤਾਂ। ਹੁਣ ਸਾਰੇ ਕੱਪੜਿਆਂ ਦੇ ਧੋਣ ਵਾਲਿਆਂ ਦਾ ਕੰਮ ਨਿਬੇੜ ਲਗੇ। ਡੈਡੀ ਹੁਣ ਥੋੜ੍ਹੇ ਜਿਹੇ ਠੀਕ ਆ, ਡੈਡੀ ਕਾਫੀ ਜ਼ਿਆਦਾ ਬਿਮਾਰ ਹੋ ਗਏ ਸੀਗੇ, ਹੁਣ ਥੋੜ੍ਹੇ ਜਿਹੇ ਠੀਕ ਆ ਡੈਡੀ ਅੱਗੇ ਨਾਲੋਂ। ਫਿਰ ਆਪਾਂ ਕੱਪੜੇ ਧੋ ਲਈਏ। ਲਓ ਵੀ, ਇੱਧਰ ਆਪਣੇ ਬਣ ਗਏ ਮੂਲੀਆਂ ਵਾਲੇ ਪਰੌਂਠੇ, ਮੂਲੀਆਂ ਵਾਲੀਆਂ ਰੋਟੀਆਂ।
ਆਪਾਂ ਤਾਂ ਇਸ ਤਰ੍ਹਾਂ ਹੀ ਬਣਾਉਂਦੇ ਹਾਂ, ਜੇ ਕੋਈ ਹੋਰ ਭੈਣ ਨੂੰ ਕੋਈ ਤਰੀਕਾ ਪਤਾ ਤਾਂ ਜ਼ਰੂਰ ਦੱਸਿਓ।
ਕਈ ਇੱਕ ਰੋਟੀ 'ਚ ਵੀ ਪਾ ਲੈਂਦੇ ਆ, ਪਰ ਆਪਾਂ ਜ਼ਿਆਦਾਤਰ ਦੋ 'ਚ ਪਾਉਂਦੇ ਆ।
ਹਾਂ, ਆਪਾਂ ਤਾਂ ਦੋ ਚ ਹੀ ਪਾਉਂਦੇ।
ਆਪਣੀ ਪਸੰਦ ਵੀ ਸਾਰੇ ਉਵੇਂ ਹੀ ਕਰਦੇ ਆ।
ਆਪਾਂ ਆਟੇ 'ਚ ਗੁੰਨ ਕੇ ਵੀ ਇੱਕ ਦੋ ਵਾਰੀ ਬਣਾਈਆਂ, ਪਰ ਉਹ ਘੱਟ ਪਸੰਦ ਕਰਦੇ ਆ ਆਟੇ 'ਚ ਗੁੰਨ ਕੇ ਮੂਲੀਆਂ। ਇਸ ਤਰ੍ਹਾਂ ਹੀ ਕਹਿ ਦਿੰਦੇ ਜੇ ਇਸ ਤਰ੍ਹਾਂ ਹੀ ਬਣਾਇਓ ਦੋ ਦੋ ਰੋਟੀਆਂ।
ਇਸ ਵੇਲੇ ਰੋਟੀ ਆਪਾਂ ਇੱਥੇ ਬਣਾਉਂਦੇ ਹੁੰਦੇ ਆ, ਰਾਤ ਨੂੰ ਕਈ ਵਾਰੀ ਆਪਾਂ ਬਾਹਰ ਰੋਟੀ ਚੁੱਲ੍ਹੇ ਤੇ ਬਣਾ ਲੈਂਦੇ ਹੁੰਦੇ, ਸਬਜ਼ੀ ਚੁੱਲ੍ਹੇ ਤੇ ਬਣਾਉਂਦੇ ਹੁੰਦੇ ਆ।
ਇਸ ਵੇਲੇ ਨਾ ਹੁਣ ਸੁਬਾਹ ਤਿੰਨ ਜਣੇ ਤੋਂ ਚਲੇ ਗਏ ਆ ਵਿੱਚੋਂ।
ਤੇ ਇੱਧਰ ਆਪਾਂ ਦਹੀਂ 'ਚ ਪਾ ਲਏ ਅਸੀਂ ਨੂਣ ਮਿਰਚਾਂ ਤੇ ਜੀਰਾ ਭੁੰਨ ਕੇ ਪਾ ਲਿਆ। ਤੇ ਹਰਿੰਦਰ ਸਾਡਾ ਮਤਲਬ ਰੋਟੀ ਸੁਬਾਹ ਜਮਾਂ ਨਹੀਂ ਖਾਂਦਾ ਹੀ ਛੱਡ ਜਾਂਦਾ ਵਿੱਚ।
ਅੱਜ ਤਾਂ ਇੱਕ ਪਰੌਂਠੇ ਚੋਂ ਵੀ ਛੱਡਤਾ ਹਨਾ।
ਹਾਂ, ਬਸ ਅੱਧਾ ਕੀ ਖਾਧਾ, ਉਵੇਂ ਛੱਡ ਗਿਆ।
ਹਰਮਨ ਨੇ ਵੀ ਅੱਕੀ ਖਾਧਾ, ਲੈ ਕੇ ਵੀ ਅੱਕੀ ਗਿਆ ਬਸ ਨਾਲ। ਹਰਮਨ ਤੁਹਾਨੂੰ 2-3 ਦਿਨ ਹੋ ਗਏ, ਪਤਾ ਨਹੀਂ ਕੀ ਹੋਇਆ ਪਿਆ ਤੇ।
ਕੁਛ ਨਾ ਮੌਸਮ ਬਦਲਦਾ ਤੇ ਟੋਪੀ ਟੂਪੀ ਵੀ ਨਹੀਂ ਲਾਉਂਦਾ, ਠੰਡ ਜਿਹੀ ਲੱਗ ਜਾਂਦੀ ਆ। ਬੱਚਿਆਂ ਨੂੰ ਐ ਵੀ ਧੁੱਪ ਨਿਕਲਦੀ ਆ ਤੇ ਹੁਣ ਉਹ ਆ ਵੀ ਠੰਡ ਹੈ ਨੀ ਗੀ। ਚਲੋ ਵੀ ਹੁਣ ਆਪਾਂ ਬਾਈ ਨੂੰ ਰੋਟੀ ਫੜਾ ਦਈਏ। ਤੇ ਇੱਕ ਭੈਣ ਨੇ ਆਪਾਂ ਨੂੰ ਹੋਰ ਕਮੈਂਟ ਕੀਤਾ ਸੀ, ਇਹੀ ਪਿੰਡਾਂ ਵਾਲੇ ਭੈਣ ਜੀ, ਉਹ ਆਂਟੀ ਕਮੈਂਟ ਕਰਦੇ ਹੁੰਦੇ ਆ ਵੀ ਤੁਹਾਡੀ ਵੀਡੀਓ 'ਚ ਜਿਹੜੀ ਐਡ ਆ ਨਾ ਬਹੁਤ ਲੰਬੀ ਆਉਂਦੀ ਆ। ਉਹ ਆਪਣਾ ਕੋਈ ਵੈਸੇ ਉਹ ਰੋਲ ਨਹੀਂ ਹੁੰਦਾ ਵੀ ਆਪਾਂ ਤਾਂ ਜਦੋਂ ਵੀਡੀਓ ਅਪਲੋਡ ਕਰ ਦਿੰਨੇ ਆ, ਸੋ ਉਸ ਤੋਂ ਬਾਅਦ ਉਹ ਵੀ ਆਪਾਂ ਮੋਨੀਟੇਸ਼ਨ ਔਨ ਕਰਨਾ ਹੁੰਦਾ। ਮੋਨੀਟੇਸ਼ਨ ਔਨ ਜਿਹੜੀ ਕਰਦੇ ਉਹ ਆਪਸ਼ਨ ਤੇ ਆਪਾਂ ਟਿੱਕ ਲਾਉਂਦੇ ਆ। ਵੈਸੇ ਤਾਂ ਐਡ ਥੱਲੇ ਸਕਿੱਪ ਦੀ ਵੀ ਆਪਸ਼ਨ ਆਉਂਦੀ ਆ, ਸਕਿੱਪ ਕਰ ਦਿਆ ਕਰੋ। ਤੇ ਉਹ ਐਡ ਆ ਜਿਹੜੀ ਉਹ YouTube ਵੱਲੋਂ ਹੀ ਲੱਗਦੀ, ਉਹਦੇ 'ਚ ਆਪਣਾ ਕੋਈ ਨਹੀਂ ਵੀ ਹੁੰਦਾ ਰੋਲ।
ਵੀ ਆਪਾਂ ਵੱਡੀ ਐਡ ਲਾਉਣੀ ਆ ਕਿ ਛੋਟੀ ਲਾਉਣੀ ਆ।
ਵੱਡੀ ਐਡ ਲਾਉਣੀ ਆ, ਛੋਟੀ ਲਾਉਣੀ ਆ, ਉਹ YouTube ਆਪਦੀ ਮਰਜ਼ੀ ਨਾਲ ਲਾਉਂਦੇ ਆ ਵੀ ਸਕਿਪੇਬਲ ਲਾਉਣੀ ਆ, ਨਾਨ ਸਕਿਪੇਬਲ ਲਾਉਣੀ ਆ ਜਾਂ ਕੁਛ ਵੀ, ਉਹ YouTube ਤੇ ਹੀ ਹੁੰਦਾ। ਤੇ ਉਹਨਾਂ ਨੇ ਇੱਕ ਕਮੈਂਟ ਹੋਰ ਕੀਤਾ ਸੀ ਵੀ ਉਰਦੂ ਦਾ ਜਿਹੜਾ ਟਰਾਂਸਲੇਸ਼ਨ ਹੋ ਜਾਂਦਾ। ਹਾਂਜੀ, ਟਰਾਂਸਲੇਸ਼ਨ ਹੋ ਜਾਂਦੀ ਹੈ। ਮੈਂ ਟਰਾਂਸਲੇਸ਼ਨ ਕਰਕੇ ਵੀ ਪੜ੍ਹਿਆ ਸੀ ਉਹਨਾਂ ਦਾ ਕਮੈਂਟ, ਬਟ ਟਰਾਂਸਲੇਸ਼ਨ 'ਚ ਹੋਈ ਉਹਨਾਂ ਨੇ ਮਤਲਬ ਇਹ ਤਾਂ ਕਿਹਾ ਸੀ ਵੀ ਤੁਸੀਂ ਵੀਡੀਓ ਵਧੀਆ ਪਾਉਂਦੇ ਆ, ਜਿਹੜੀ ਟਰਾਂਸਲੇਸ਼ਨ 'ਚ ਪੰਜਾਬੀ ਆਈ ਸੀ ਉਹਦੀ ਵੀ ਤੁਸੀਂ ਵੀਡੀਓ ਵਧੀਆ ਪਾਉਂਦੇ ਆ, ਬਹੁਤ ਵਧੀਆ। ਪਰ ਉਹਨਾਂ ਨੇ ਨੀਚੇ ਆਇਆ ਸੀ ਵੀ ਨਵੇਂ ਸਾਲ ਦੀ ਮੁਬਾਰਕ। ਮੈਨੂੰ ਉਹ ਨਹੀਂ ਸਮਝ ਆਈ ਵੀ ਉਹਨਾਂ ਨੇ ਉਹ ਕਮੈਂਟ ਕਿਉਂ ਕੀਤਾ। ਸੋ ਵੈਸੇ ਚਲ ਬਹੁਤ ਵਧੀਆ ਵੀ ਉਹਨਾਂ ਨੇ ਕਮੈਂਟ ਕੀਤਾ ਵੀ ਉੱਧਰ ਵੀ ਆਪਣੀ ਹੈ ਨਾ ਵੀਡੀਓ ਕੋਈ ਹੋਰ ਵੀ ਜਿਹੜੇ ਭੈਣ ਭਰਾ ਜਿਵੇਂ ਪੰਜਾਬੀ ਨਹੀਂ ਪੜ੍ਹਦੇ ਲਿਖਦੇ, ਉਹ ਵੀ ਆਪਣੀ ਵੀਡੀਓ ਦੇਖਦੇ ਆ। ਇਸ ਚੀਜ਼ ਦੀ ਬਹੁਤ ਖੁਸ਼ੀ ਸੀਗੀ। ਟਰਾਂਸਲੇਸ਼ਨ ਕਰਕੇ ਤਾਂ ਮੈਂ ਪੜ੍ਹਿਆ ਸੀ ਉਹਨਾਂ ਦਾ ਕਮੈਂਟ, ਉਹਨਾਂ ਨੇ ਲਿਖਿਆ ਸੀ ਕਿ ਤੁਹਾਡੀ ਵੀਡੀਓ ਬਹੁਤ ਵਧੀਆ, ਤੁਹਾਨੂੰ ਬਹੁਤ ਸਾਰੀਆਂ ਅਸੀਸਾਂ ਤੇ ਨਵੇਂ ਸਾਲ ਦੀ ਮੁਬਾਰਕ। ਮੈਨੂੰ ਉਸ ਚੀਜ਼ ਨਹੀਂ ਥੋੜ੍ਹੀ ਸਮਝ ਆਈ ਸੀਗੀ ਵੀ ਚਲੋ ਹੋ ਸਕਦਾ ਜੇ ਉਹ ਪਾਕਿਸਤਾਨ ਤੋਂ ਵੀ ਵੇਂਹਦੇ ਸੀ ਤਾਂ ਉੱਧਰ ਸ਼ਾਇਦ ਕੋਈ ਉਹਨਾਂ ਦਾ ਮਾਹੌਲ ਹੋਰ ਹੋਵੇ, ਅਲੱਗ ਹੋਵੇ, ਹਨਾ। ਪਰ ਆਪਣੀ ਤਾਂ ਚੇਤ ਤੋਂ ਦੇਸੀ ਮਹੀਨੇ ਦੇ ਹਿਸਾਬ ਨਾਲ ਚੇਤ ਤੋਂ ਨਵਾਂ ਸਾਲ ਹੁੰਦਾ ਤੇ ਅੰਗਰੇਜ਼ੀ ਮਹੀਨਿਆਂ ਦੇ ਹਿਸਾਬ ਨਾਲ ਜਨਵਰੀ ਤੋਂ ਹੋ ਜਾਂਦਾ।
ਅੰਗਰੇਜ਼ੀ ਆ ਜਿਹੜੇ ਉਹ ਜਨਵਰੀ ਤੋਂ।
ਇਸੇ ਲਈ ਮੈਨੂੰ ਉਹ ਚੀਜ਼ ਸਮਝ ਨਹੀਂ ਸੀ ਆਈ। ਚਲੋ ਵੀ ਆਪਣੀਆਂ ਰੋਟੀਆਂ ਬਣ ਗਈਆਂ ਹੁਣ ਮੂਲੀਆਂ ਵਾਲੀਆਂ, ਤੇ ਆਪਾਂ ਰੋਟੀ ਫੜਾ ਦਈਏ।
ਲਓ ਜੀ, ਟਾਈਮ ਹੋ ਗਿਆ ਸ਼ਾਮ ਦਾ, 5 ਵੱਜ ਗਏ ਤੇ ਇੱਧਰ ਸਰਬਜੀਤ ਨੇ ਧੂੜ ਧਮਾਈ ਆ। ਵੇਖੋ, ਸਰਬਜੀਤ ਨੇ ਵੇਖੋ ਧੂੜ ਧਮਾਈ ਆ ਇੱਧਰ। ਇਹ ਪਤਾ ਕੀ ਆ, ਮੀਂਹ ਜੋ ਪੈਂਦੇ ਰਹੇ ਆ ਉਹਨਾਂ ਦਾ ਕਰਕੇ ਆ। ਸਾਰੇ ਛੱਤ ਤੇ ਨਾ ਜਿਹੜੀਆਂ ਤਾਂ ਟੈਲ ਬੱਤਾ ਹੀ ਪਾਇਆ ਹੋਇਆ, ਕਿਉਂਕਿ ਆਪਣੇ ਇੱਥੇ ਲੈਂਟਰ ਨਹੀਂ ਪਾਇਆ ਗਾ। ਤੇ ਉਹ ਟਾਈਲਾਂ ਦੇ ਉੱਤੇ ਨਾ ਸਾਰੀਆਂ ਦੇ ਤੇ ਉਹ ਆ ਸ਼ੋਰਾ, ਤੇ ਉਹ ਸਾਰਾ ਪੌੜੀਆਂ ਤੇ ਝੜੀ ਜਾਂਦਾ, ਪੌੜੀਆਂ ਦੇ ਉੱਤੇ ਝੜੀ ਜਾਂਦਾ। ਤੇ ਸਰਬਜੀਤ ਕਹਿੰਦੀ ਮੈਂ ਬਰਸ਼ ਨਾਲ ਸਾਰਾ ਕੇਰਾਂ ਝਾੜ ਦਿੰਨੀ, ਜਿਹੜਾ ਝਾੜਨਾ ਹੋਇਆ ਝੜ ਜਾਊਗਾ। ਸੁਬਾਹ ਰੋਜ਼ ਹੁੰਜੀ ਦੀਆਂ ਪਹਿਲਾਂ ਝਾੜੂ ਇਹਨਾਂ ਦੇ ਲਾਈਦਾ ਪੌੜੀਆਂ ਤੇ, ਪਰ ਥੋੜ੍ਹੇ ਟਾਈਮ ਬਾਅਦ ਹੀ ਤੇ ਫਿਰ ਸਾਰੀਆਂ ਚਿੱਟੀਆਂ ਚਿੱਟੀਆਂ ਹੋ ਜਾਂਦੀਆਂ। ਤੇ ਹੁਣ ਜਾਲਿਆਂ ਵਾਲੇ ਬੁਰਸ਼ ਦੇ ਨਾਲ ਤੇ ਸਾਰੀਆਂ ਉੱਤੋਂ ਜਿਹੜਾ ਸੀ ਉਹ ਝਾੜਤਾ। ਤੇ ਉੱਧਰ ਬਾਹਰ ਧਰੀ ਅੱਜ ਦਾਲ ਮੁੱਠਾਂ ਦੀ। ਤੇ ਕਈ ਦਿਨ ਹੀ ਹੋ ਗਏ ਹੁਣ ਸਬਜ਼ੀਆਂ ਖਾਈ ਜਾਂਦੇ ਆ, ਸਬਜ਼ੀਆਂ ਤੋਂ ਵੀ ਜੀ ਅੱਕ ਜਾਂਦਾ। ਅੱਜ ਵੀ ਸਬਜ਼ੀਆਂ ਤਾਂ ਦੋ ਤਿੰਨ ਆਈਆਂ ਪਈਆਂ, ਸ਼ਿਮਲਾ ਮਿਰਚਾਂ ਆਈਆਂ ਪਈਆਂ, ਗੋਭੀ ਆਈ ਪਈ ਹੈ, ਮਟਰ ਆਏ ਪਏ ਆ। ਤੇ ਅੱਜ ਪਰ ਮੈਂ ਕਿਹਾ ਮੰਮੀ ਨੂੰ, ਮੈਂ ਕਿਹਾ ਹਾਰੀ 'ਚ ਪਾ ਦਿਓ ਗੋਹੇ, ਤੇ ਮੈਂ ਕਿਹਾ ਦਾਲ ਹੀ ਧਰ ਦਿੰਨੇ ਆ। ਉੱਧਰ ਹਾਰੀ 'ਚ ਗੋਹੇ ਪਾ ਕੇ ਤੇ ਮੋਠਾਂ ਦੀ ਦਾਲ ਧਰੀ ਆ। ਇੱਧਰ ਤੜਕਾ ਤੁੜਕਾ ਵੀ ਮੰਮੀ ਨੇ ਚੀਰਤਾ ਤੇ ਬਸ ਅੰਦਰ ਆਪਾਂ ਤੜਕਾ ਲਾ ਲੈਂਦੇ ਹਾਂ ਦਾਲ ਨੂੰ। ਆਹ ਦੇਖੋ, ਰਿੱਝੀ ਜਾਂਦੀ ਹੈ ਦਾਲ ਤਾਂ। ਤੇ ਇੱਧਰ ਤੜਕਾ ਚੀਰਿਆ ਪਿਆ, ਇਹ ਆਪਾਂ ਲੈ ਜਾਂਦੇ ਹਾਂ ਅੰਦਰ, ਉੱਥੇ ਗੈਸ ਤੇ ਬਣਾ ਲੈਂਦੇ ਤੜਕਾ। ਲਓ ਜੀ, ਨਾਲੇ ਉੱਥੇ ਆਪਾਂ ਦੁੱਧ ਤੋਂ ਲਾਹੁੰਦੇ ਹਾਂ, ਮਲਾਈ ਮਲੂਈ ਲਾਹ ਕੇ ਦਹੀਂ ਜਮਾ ਲੈਂਦੇ ਹਾਂ, ਨਾਲੇ ਤੜਕਾ ਬਣਾ ਲੈਂਦੇ ਹਾਂ। ਹਰਿੰਦਰ, ਤੇਰਾ ਆਹ ਬਲੇਜ਼ਰ ਆ ਪਿਆ ਸਕੂਲ ਵਾਲਾ, ਟਾਈ ਵੀ, I card, ਸਾਰਾ ਕੁਛ ਆ ਪਿਆ ਇੱਥੇ ਹੀ। ਇਹ ਬਾਹਰ ਕਾਹਤੋਂ ਰੱਖਿਆ ਲਾਹ ਕੇ?
ਇਹ ਮੈਂ ਪਹਿਲਾਂ ਸਕੂਲੇ ਲਾਤਾ ਸੀਗਾ।
ਸਕੂਲੇ ਲਾਹ ਲਿਆ ਸੀ ਅੱਜ?
ਛੁੱਟੀ ਦਾ।
ਲਓ ਜੀ, ਤੜਕਾ ਬਣਾ ਲਈਏ ਨਾਲੇ ਤਾਂ, ਨਾਲੇ ਆਪਾਂ ਦਹੀਂ ਦੂਹੀਂ ਬਣਾ ਲਈਏ, ਜਮਾ ਲਈਏ। ਇੱਧਰ ਦੇਖੋ ਕੱਪੜਿਆਂ ਦਾ ਖਲਾਰਾ, ਸੂਟ ਕੱਟਦੀ ਸੀ ਮੈਂ ਇੱਥੇ ਬੈਠੀ, ਸਰਬਜੀਤ ਸਿਉਂਦੀ ਸੀ, ਮੈਂ ਕੱਟਦੀ ਸੀ। ਹੁਣ ਟਾਈਮ ਹੋ ਗਿਆ, ਹੁਣ ਵੇਖਦੇ ਜੇ ਤਾਂ 2-4 ਮਿੰਟ ਹੋਰ ਲੱਗੇ ਤੜਕਾ ਬਣਾ ਕੇ ਤਾਂ ਚੱਲ ਇੱਕ ਅੱਧਾ ਹੋਰ ਕੱਟਿਆ ਜਾਊਗਾ, ਨਹੀਂ ਫਿਰ ਚੱਕਦੇ ਆ ਇਹਨਾਂ ਨੂੰ। ਇੱਧਰ ਆਪਣਾ ਪਿਆ ਦੁੱਧ, ਇਹਦੇ ਤੋਂ ਆਪਾਂ ਲਾਹ ਲਈਏ ਮਲਾਈ, ਮਲਾਈ ਲਾਹ ਕੇ ਇਹਨੂੰ ਗਰਮ ਕਰਕੇ ਤੇ ਦਹੀਂ ਬਣਾ ਲਈਏ, ਤੜਕਾ ਬਣਾ ਲਈਏ ਦਾਲ ਦਾ। ਉੱਥੇ ਥੱਲੇ ਥਾਂ ਗੰਦਾ ਹੋ ਗਿਆ ਹੁਣ ਸਾਰਾ, ਉੱਤੋਂ ਝੜ ਕੇ ਮਿੱਟੀ ਜੀ।
ਹੁਣ ਤਾਂ ਬਾਰਾਂ ਦੇ ਵੀ ਪਾਊਗਾ, ਬਾਹਰ ਵੀ ਕੱਲ ਨੂੰ ਝਾੜਾਂਗੇ ਫਿਰ। ਝੜੇ ਹੀ ਬਹੁਤ ਜ਼ਿਆਦੇ, ਪਰ ਇੰਨਾ ਵੀ ਝੜ ਗਿਆ ਹੁਣ।
ਹੁਣ ਕੇਰਾਂ ਝੜ ਗਿਆ ਚੱਲ ਵੀ, ਹੁਣ ਕੇਰਾਂ ਝੜ ਗਿਆ, ਹੁਣ ਫਿਰ ਰੋਜ਼ ਰੋਜ਼ ਤਾਂ ਨਹੀਂ ਨਾ ਝੜਦਾਗਾ।
ਹਾਂ। ਪੱਟਾ।
ਪੱਟਾ।
ਵੇ ਤੂੰ ਇੱਥੇ ਨਾ ਬਾਪੂ।
ਪੱਟਾ।
ਪੱਟਾ ਪੈਰ ਤੇ ਚੜਾਉਣਾ ਹੁੰਦਾ।
ਇਹ ਪੈਰ ਤੇ ਚੜਾਉਂਦਾ।
ਇੱਕ ਦੋ ਦਿਨ ਮੈਂ ਚੜਾਇਆ, ਤੇਲ ਤਾਂ ਮਿਲਿਆ ਨਹੀਂ ਸੀ, ਫਿਰ ਊਂ ਮਲ ਕੇ ਤੇ ਚੜਾ ਦਿੰਦੀ ਰਹੀ।
ਉਹੀ ਪੈਰ ਦੁਖਦਾ ਹਰਿੰਦਰ ਤੇਰਾ, ਜਿਹੜਾ ਇੱਕ ਵਾਰੀ ਪਹਿਲਾਂ ਦੁਖਦਾ ਸੀ ਗਿੱਟਾ ਜਿਹਾ, ਉਹੀ ਦੁਖਦਾ?
ਇਹਨੂੰ ਆਪ ਨੂੰ ਯਾਦ ਰਹਿੰਦਾ, ਪਹਿਲਾਂ ਕਿਹੜਾ ਦੁਖਦਾ ਸੀ।
ਅੱਜ ਕੰਮ ਸਕੂਲੇ ਹੀ ਕਰਿਆ ਮੈਨੂੰ ਲੱਗਦਾ ਹਨਾ, ਹੋਮਵਰਕ। ਅੱਜ ਤਾਂ ਇਹ ਫ੍ਰੀ ਆ, ਜਦੋਂ ਦਾ ਸਕੂਲੋਂ ਆਇਆ ਉਦੋਂ ਦਾ। ਹਰਮਨ ਅੰਦਰ ਬੈਠਾ ਪੜ੍ਹੀ ਜਾਂਦਾ। ਲਓ ਜੀ, ਆਪਾਂ ਇੱਧਰ ਤੜਕਾ ਲਾ ਲਈਏ ਤੇ ਨਾਲੇ ਦਹੀਂ ਬਣਾ ਲਈਏ। ਤੇਲ ਤਾਂ ਪਿਆ ਹੀ ਆ ਕੱਲ੍ਹ ਵਾਲਾ ਹਨਾ, ਕੱਲ੍ਹ ਸ਼ਾਮ ਜੇ ਨੂੰ ਭੁੱਖ ਲੱਗਦੀ ਹੈ ਫਿਰ ਚਿਪਸ ਬਣਾਈ, ਉਹ ਤੇਲ ਪਿਆ ਉਹਦੇ 'ਚ ਹੀ ਤੜਕਾ। ਹੁਣ ਹੋਰ ਨਾ ਬਣਾ ਦੋ ਰੋਜ਼ ਹੀ। ਉਹਦੇ 'ਚ ਆਪਾਂ ਤੜਕਾ ਲਾ ਲੈਂਦੇ ਹਾਂ ਦਾਲ ਨੂੰ। ਆ ਪਿਆ ਤੇਲ ਸਰ੍ਹੋਂ ਦਾ। ਫਿਰ ਠਹਿਰ ਕੇ ਮਿਲਦੇ ਹਾਂ। ਲਓ ਜੀ, ਤੜਕਾ ਆਪਾਂ ਬਣਾ ਲਿਆਂਦਾ, ਦਹੀਂ ਆਪਾਂ ਉੱਧਰ ਜਮਾ ਆਂਦਾ, ਦੁੱਧ ਗਰਮ ਕਰਕੇ ਤੇ ਤੜਕਾ ਬਣਾਤਾ। ਉੱਧਰ ਦਾਲ ਆਪਾਂ ਸਿੱਟ ਲਈਏ ਗੋਹਾ, ਫਿਰ ਉੱਧਰ ਦਾਲ 'ਚ ਪਾਉਣੀ ਆ ਤੜਕਾ।
ਸਬਜ਼ੀ ਕਿਹੜੀ ਅੱਜ?
ਅੰਦਰ ਵੀ ਹੋਣਾ ਚਾਹੀਦਾ।
ਹੋਰ ਉਧਰੋਂ ਇਕੱਠਾ ਕਰਨਾ, ਬਾਹਰੋਂ ਬਾਹਰੋਂ ਮੈਂ ਭਰ ਲਿਆ ਉਹਨਾਂ ਚ।
ਹੁਣ ਪਤਾ ਕੀ, ਦਿਨੇ ਇੱਥੇ ਨਾ ਧੁੱਪ ਹੋ ਜਾਂਦੀ ਹੈ ਪਸ਼ੂਆਂ ਨੂੰ, ਤੇ ਦਿਨੇ ਫਿਰ ਇੱਧਰ ਪੁਰਾਣੇ ਸ਼ੈੱਡ 'ਚ ਆਪਣੇ 'ਚ ਕਰਨੇ ਪੈਂਦੇ ਆ ਪਸ਼ੂ। ਉੱਧਰ ਇਕੱਠਾ ਕਰੀਏ ਗੋਹਾ ਅੰਦਰ। ਮੱਛੀ ਝਾਕਦੀ ਹਰਿੰਦਰ, ਦੇਖ ਤੇਰੇ ਵੱਲ ਵੇਖੀ, ਦੇਖਦੀ ਹਰਿੰਦਰ ਵੱਲ ਐ ਵੇਂਦੀ ਆ।
ਹਰਿੰਦਰ ਨਾਲ ਫਿਰ ਬਣਦੀ ਆ।
ਧੁੱਪ ਪੈਂਦੀ ਇੱਧਰ।
ਲਓ, ਬਹੁਤ ਸਹੀ ਆ ਹੁਣ ਇੱਥੋਂ ਦਾ ਜੇ ਬੁੱਕਰ ਮਾਰਨ ਵਾਲੀ ਆ।
ਕੀ ਕੁਛ ਬਣਾਇਆ ਪਿਆ,
ਤੇ ਹੋਰ
ਕੀ ਕੁਛ ਬਣਾਇਆ ਪਿਆ।
ਇੱਕ ਬੱਠਲ ਪੂਰਾ ਬਾਹਰੋਂ ਭਰ ਗਿਆ, ਉਹ ਮੈਂ ਭਰ ਲਿਆ ਹੁਣ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਜੁੜਦੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ।
ਬਹੁਤ ਸਾਰੀਆਂ ਭੈਣਾਂ ਵੈਸੇ ਹੁਣ ਕਮੈਂਟ ਕਰਦੀਆਂ, ਵਧੀਆ ਲੱਗਦਾ, ਤੇ ਪਰ ਜਿਹੜੀਆਂ ਭੈਣਾਂ ਨਹੀਂ ਕਰਦੀਆਂ ਕਮੈਂਟ, ਉਹ ਵੀ ਕਰਿਆ ਕਰੋ ਵੀਡੀਓ ਦੇਖ ਕੇ।
ਕੱਲ ਨੂੰ ਆਪਾਂ ਕਿਸੇ ਨਵੇਂ ਵਲੌਗ ਨਾਲ ਮਿਲਾਂਗੇ ਹੁਣ।
ਗੋਹਾ ਸੱਟ ਕੇ ਤੇ ਬਸ ਧਾਰਾਂ ਚੋਣੇ ਆ ਹੁਣ, 5:15 ਹੋ ਗਏ ਆ। ਜਦੋਂ ਤਾਂ ਦਿਨ ਲੱਗਿਆ ਹੁੰਦਾ ਉਦੋਂ ਤਾਂ ਵਧੀਆ ਲੱਗਦੀ ਧੁੱਪ ਜੀ। ਅੱਜ ਹੁਣ 5:15 ਹੋ ਗਏ ਤੇ ਅੱਜ ਕਿੱਡਾ ਦਿਨ ਲੱਗੀ ਜਾਂਦਾ, ਧੁੱਪ ਕਿੰਨੀ ਆ। ਕੱਲ ਬੱਦਲ ਸੀ ਤੇ ਕੱਲ ਐਂ ਲੱਗਦਾ ਸੀ ਵੀ ਜਿਵੇਂ ਜਮਾਂ ਦਿਨ ਛਿਪ ਗਿਆ ਹੁੰਦਾ। ਚਲੋ ਜੀ, ਗੋਹਾ ਸਿੱਟ ਲਈਏ, ਫਿਰ ਕੱਲ ਨੂੰ ਮਿਲਾਂਗੇ ਆਪਾਂ ਕਿਸੇ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।